ਟਾਈਮ ਸਾਨੂੰ ਮਿਲਣੀ ਚਾਹੀਦੀ ਹੈ।
ਕਣਕ ਵਾਲੇ ਦੇ ਟਾਈਮ ਤੁਹਾਨੂੰ ਹੋ ਸਕਦਾ ਨਵੀਂ ਦਈਏ ਏਸੀ ਵਾਲੀ, ਵਿੱਚ ਬਹਿ ਕੇ ਨਜ਼ਾਰਾ ਲਿਓ ਪੂਰਾ ਉਹਦੇ।
ਨਹੀਂ, ਸਾਨੂੰ ਤਾਂ ਇਹ ਦੇ ਦੇ, ਏਸੀ ਵਾਲਾ ਦੇ ਇਹ ਦੇ ਦੇ ਸਾਨੂੰ।
ਇਹ ਸਾਡੇ ਤਾਂ ਪੈਸੇ ਲੱਗੇ।
ਹੈਂ,
ਇਹ ਦੇ ਦੇ ਇੰਦੇ ਨਾਲ ਤਿੰਨ ਚਾਰ ਸੌ ਕਿੱਲਾ ਵਢਾ ਦਿਆਂਗੇ।
ਬਸ ਠੀਕ ਆ ਜੀ, ਤੁਹਾਨੂੰ ਗੱਡੀ ਨਵੀਂ ਦਿਆਂਗੇ ਬਿਲਕੁਲ ਡੱਬਾ।
ਇਹ ਲੈਂਦੀ ਹੈ ਨਿਵਾਣ ਦੇ ਕੋਲ
ਨਹੀਂ ਨਹੀਂ, ਗੱਡੀ ਆਈ ਵਾਹਨ ਦੇ ਵਿੱਚ ਆਈ ਆ।
ਤੇ ਨਾਲੇ ਤੇਲ ਵੀ ਕਿੰਨਾ ਜਿੰਨਾ ਦਿਲ ਤੁਹਾਡਾ ਦਿਲ ਮੰਨੇ ਉਹਨਾਂ ਪਵਾਓ।
ਬਾਈ ਉਹਨਾਂ ਨੇ ਉੱਥੋਂ ਤੁਰਨ ਲੱਗ ਫੋਨ ਕੀ। ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ। ਆਪਣੇ ਬਾਈ ਜੀ ਖੇਤ 'ਚ ਆਈ ਆ ਗੱਡੀ ਡੀਜ਼ਲ ਪਾਉਣ, ਕੰਬਾਈਨ ਦੇ ਕੋਲੇ, ਕੰਬਾਈਨ ਦੇ ਕੋਲੇ ਗੱਡੀ ਡੀਜ਼ਲ ਪਾਉਣ ਆ ਗਈ ਆ। ਖੇਤ ਦੇ ਵਿੱਚ ਚੱਲੀ ਜਾਂਦੀ ਸੀ। ਆਹ ਬਾਈ ਹੁਣਾਂ ਦਾ ਖੇਤ ਆ। ਆਹ ਬਾਈ ਜੀ ਖੇਤ ਦੇ ਮਾਲਕ ਨੇ, ਆ ਵੀ ਬਾਈ ਤੇ ਆ ਵੀ ਉਹਦਾ ਛੋਟਾ ਭਰਾ।
ਨਹੀਂ, ਮਸ਼ੀਨ ਤੁਸੀਂ ਚਲਾਈ ਹੈ ਇਹਨੇ ਤੇ ਡੀਜ਼ਲ ਗੱਡੀ ਪਾਈ ਹੈ ਕਿ ਤੇਲ?
ਹਾਂਜੀ,
ਮਸ਼ੀਨ ਤੁਸੀਂ ਕਿਵੇਂ ਚਲਾਈ ਹੋਏਗੀ? ਗੱਡੀ ਇਹੀ ਵਾਹਣ ਜਾ ਕੇ ਤੇ ਤੇਲ ਪਾ ਕੇ ਗਈ ਹੈ ਤੁਹਾਡਾ?
ਗੱਡੀ ਨਾ ਬਾਈ ਜੀ, ਅੱਜ ਪਹਿਲੀ ਵਾਰ ਗੱਡੀ ਡੀਜ਼ਲ ਪਾਉਣ ਆਈ ਖੇਤ ਦੇ ਵਿੱਚ।
ਆਈ ਹੈ ਨਾ?
ਹੋਰ ਬਾਈ ਜੀ ਠੀਕ ਠਾਕ?
ਵਧੀਆ, ਤਾਂ ਹੀ ਕਹਿੰਦਾ ਵੀ ਪਹਿਲੀ ਵਾਰੀ ਆਈ ਹੈ ਕਿ ਨਹੀਂ ਆਈ?
ਨਹੀਂ ਨਹੀਂ, ਆਈ ਪਹਿਲੀ ਵਾਰ।
ਆ ਯਾਰ ਗੱਲ ਆ ਇੱਥੋਂ ਕਢਾ।
ਤੇ ਵੇਖ ਹੁਣ ਤੂੰ ਜਿਵੇਂ ਮਰਜ਼ੀ ਕਰ ਲੈ, ਕਿ ਉੱਤਾ ਚੜਾਣਾ ਥੱਲੇ ਚੜਾਣਾ ਉਹ ਤੁਹਾਡਾ ਕੰਮ ਹੈ।
ਵੇਖੀ ਰਾਏ।
ਕਰ ਦੋ ਕਰ ਦੋ ਕਰ ਦੋ ਕਰ ਦੋ ਦਾਤੀ ਨਾ।
ਉਹ ਸਾਰੋ ਕੰਮ
ਆ ਇਹਨਾਂ ਦਾ ਬਾਪੂ ਆ ਜੀ, ਗੱਡੀ ਆਈ ਡੀਜ਼ਲ ਪਾਉਣ। ਆ ਬਾਈ ਹੁਣਾਂ ਦਾ ਖੇਤ ਆ। ਆ ਬਾਈ ਜੀ ਹੁਣੀ ਆਏ ਨੇ ਡੀਜ਼ਲ ਪਾਉਣ। ਹੋਰ ਬਾਈ ਜੀ,
ਇਹ ਤਾਂ ਮੀਟਰ ਦਾ ਮੀਟਰ ਦਾ ਨਹੀਂ ਗਿਆ।
ਪੂਰਾ ਜੁਗਾੜ ਇਹਨਾਂ ਨੇ ਲਾਇਆ ਇੱਥੇ, ਪੰਪ ਵਾਲਾ ਹੀ ਸਿਸਟਮ ਹੈਗਾ, ਪੂਰਾ ਵਧੀਆ ਕੰਮ।
ਫੋਨ ਨੰਬਰ ਲੈ ਲੈ ਨਾਲ।
ਖੇਤਾਂ ਦੇ ਵਿੱਚ ਹੀ ਗੱਡੀ ਡੀਜ਼ਲ ਪਾਉਣ ਆ ਜਾਂਦੀ ਆ।
ਲੈ ਖੋਲ ਢੱਕਣ ਢੁੱਕਣ ਖੋਲੇਗੇ ਯਾਰ, ਇਹ ਕਰ ਲੈ,
ਟੈਂਕ ਫੁੱਲ ਕਰਾਉਣੇ ਆ ਇੱਥੋਂ।
ਲੈ ਫੜ ਉੱਤੇ ਕਰਨੇ ਵੇਖ ਨਜ਼ਾਰੇ।
ਅੱਜ ਹੀ ਬਾਈ ਹੁਣਾਂ ਦੇ ਲਾਈ ਆ, ਆਪਾਂ ਖੇਤ ਚ ਲਿਆ ਕੇ। ਪੰਦਰਾਂ ਸੋਲਾਂ ਕਿੱਲੇ ਬਾਣ ਹੈਗਾ ਇਹਨਾਂ ਦਾ, ਕੋਈ ਡਿੱਗਾ ਕੁਝ ਖੜਾ।
ਉਹ ਕਾ ਉਹ ਨੱਪੀ ਨਾ ਮਤਲਬ
ਅੱਜ ਥੋੜੀ ਜੀ ਧੁੱਪ ਨਿਕਲੀ ਆ, ਨਹੀਂ ਤੇ ਧੁੰਦ ਹੀ ਬਹੁਤ ਆਇਆ। ਇਹਨਾਂ ਦਾ ਬਾਪੂ ਵਧੀਆ ਜੀ ਵਧੀਆ।
ਵੇਖ, ਹੁਣ ਤੁਹਾਡੀ ਰਹਿ ਗਈ ਯੂਰੀਆ।
ਯੂਰੀਆ ਰਹਿ ਗਿਆ ਬਸ, ਉਹ ਮੁੰਡੇ ਨੂੰ ਭੇਜ ਦਿੰਨੇ ਆਪਾਂ।
ਉਹੀ ਮੈਂ ਇਹਨਾਂ ਨੂੰ ਕਿਹਾ ਬੜਾ ਹੈਗਾ ਸੀ, ਇਹ ਕਹਿੰਦੇ ਸਾਡੇ ਪੈਟਰੋਲ ਪੰਪ ਤੇ ਹੈ ਨਹੀਂ, ਨਹੀਂ ਤਾਂ ਲਿਆ ਕੇ ਦਿੰਦੇ ਤੁਹਾਨੂੰ।
ਅੱਛਾ ਅੱਛਾ, ਯੂਰੀਆ ਲੈ ਆਉਣੇ, ਕੋਈ ਨਹੀਂ ਮੁੰਡੇ ਨੂੰ ਭੇਜ ਦਿੰਨੇ ਆਪਾਂ।
ਚਲ ਚਲਾ ਦਿਓ, ਚਲਾ ਦਈਏ।
ਠੀਕ ਹੈ ਜੀ।
ਵੀਹ ਸੌ ਲਾ ਰੋਜ਼ ਕੋ ਕੇ ਫਿਰ ਤੜਕੇ ਕੇ ਬਾਈ you- diesel ਮੁੱਕ ਗਿਆ।
ਹੈਂ?
ਬਾਈ ਡੀਜ਼ਲ ਮੁੱਕ ਗਿਆ, ਤੜਕੇ ਫਿਰ ਤੁਸੀਂ ਮੈਨੂੰ ਗੱਡੀ ਫਿਰ ਬੁਲਾਣੀ ਪਵੇਗੀ।
ਨਹੀਂ ਨਹੀਂ, ਗੱਡੀ ਹੁਣ ਆਪਣਾ ਆ ਹੀ ਜਾਣਾ ਸਰ।
ਹੁਣ ਤੱਕ ਤਾਂ ਮੈਂ ਨਾ ਤਾਂ ਫਿਰ ਮੈਂ ਤੇ ਤੁੱਤਰ ਕਰਾ ਦੇਵਾਂ ਉੱਤੋਂ ਤਾਈਂ ਪੀਸੀ ਕਢਾ ਕੇ ਦੇਵਾਂਗਾ।
ਉਹ ਜਿਹੜੇ ਹੈਗੇ ਸੀ ਨਾ ਮਸ਼ੀਨ ਵਾਲੇ,
ਅਸੀਂ ਐਡੇ ਮਾੜੇ, ਮੇਰੀ ਗੱਲ ਸੁਣ
ਹਾਂਜੀ।
ਉਹਨਾਂ ਸਾਨੂੰ ਛੇੜ ਲਿਆ ਕੁਛ ਤਾਂ।
ਵੀ ਅਸੀਂ ਮਸ਼ੀਨ ਦਾ ਸਾਨੂੰ ਡੀਜ਼ਲ ਦਾ ਪ੍ਰਵਾਹ ਨਹੀਂਗਾ, ਠੀਕ ਹੈ?
ਹੈਂ? ਹਾਂਜੀ।
ਖਾਣ ਚੀਜ਼ ਹੈਗੀ ਹੈ, ਡੀਜ਼ਲ ਪੰਜਾਹ ਹਜ਼ਾਰ ਦਾ ਪਵਾ ਲਿਓ, ਮ- ਸਾਡਾ ਕੰਮ ਕਰਦੇ ਵੀਹ ਹਜ਼ਾਰ ਦਾ, ਤਾਂ ਹੀ ਸਾਨੂੰ ਕੋਈ ਧੋਖਾ ਨਹੀਂ।
ਠੀਕ ਹੈ ਜੀ।
ਡੀਜ਼ਲ ਪਿੱਛੇ ਯਾਰ ਕੋਈ ਖਾਣ ਪਿੱਛੇ ਮਸ਼ੀਨਰੀ ਹੈ।
ਮਸ਼ੀਨਰੀ ਮਸ਼ੀਨਰੀ
ਠੀਕ, ਇਹਨੇ ਖਾਣਾ ਹੀ ਹੈ, ਜੇ ਕੰਮ ਕਰੇਗੀ ਤਾਂ ਖਾਵੇ।
ਇਹ ਇਹਨੇ ਤੇ ਖਾਣਾ ਹੀ ਆ ਜੀ, ਕੰਮ ਕਰੇਗੀ ਤੇ ਖਾਣਾ ਹੀ ਆ।
ਮਸ਼ੀਨ ਆਪ
ਬੜਾ ਇਹ ਕਣਕ ਵਾਲੇ ਟਾਈਮ ਸਾਨੂੰ ਮਿਲਣੀ ਚਾਹੀਦੀ ਹੈ।
ਕਣਕ ਵਾਲੇ ਦੇ ਟਾਈਮ ਤੁਹਾਨੂੰ ਹੋ ਸਕਦਾ ਨਵੀਂ ਦਈਏ ਏਸੀ ਵਾਲੀ, ਵਿੱਚ ਬਹਿ ਕੇ ਨਜ਼ਾਰਾ ਲਿਓ ਪੂਰਾ ਉਹਦੇ।
ਨਹੀਂ, ਸਾਨੂੰ ਤਾਂ ਇਹ ਦੇ ਦੇ, ਏਸੀ ਵਾਲਾ ਦੇ, ਇਹ ਦੇ ਦੇ ਸਾਨੂੰ।
ਇਹ ਸਾਡੇ ਤਾਂ ਪਸੰਦ ਹੈਗੀ।
ਹੈਂ?
ਇਹ ਦੇ ਦੇ ਇੰਦੇ ਨਾਲ ਤਿੰਨ ਚਾਰ ਸੌ ਕਿੱਲਾ ਵਢਾ ਦਿਆਂਗੇ।
ਬਸ ਠੀਕ ਹੈ ਜੀ, ਤੁਹਾਨੂੰ ਗੱਡੀ ਨਵੀਂ ਦਿਆਂਗੇ ਬਿਲਕੁਲ ਡੱਬਾ ਬੰਦ।
ਇਹ ਕਿੱਥੋਂ ਆਈ ਹੈ?
ਇਹ ਜੀ ਆਪਣੀ ਮਖੂ ਜੀਰਾ ਸ਼ਹਿਰ ਪੈਂਦਾ ਜੀ।
ਅੱਛਾ
ਆਖੂ ਜੀਰਾ।
ਹਾਂਜੀ, ਜ਼ਿਲ੍ਹਾ ਆਪਾਂ ਨੂੰ ਫਿਰੋਜ਼ਪੁਰ ਪੈਂਦਾ।
ਅੱਛਾ, ਆਪਣੀ ਆਪ ਦੀ ਹੈਗੀ।
ਹਾਂਜੀ ਹਾਂਜੀ, ਆਪਦੀ ਆਪਦੀ।
ਕੋਈ ਪੁੱਤਰ ਨਹੀਂ, ਤੈਨੂੰ ਕਣਕ ਕਣਕਾਂ ਖਰੇ ਤੈਨੂੰ ਰਜਾ ਦਿਆਂਗੇ।
ਆਪਣੇ ਕੋਲੇ ਦੋ ਆ ਗੱਡੀਆਂ ਇਹਦੇ ਨਾਲ ਦੀਆਂ ਨਵੀਆਂ।
ਤੂੰ ਸਾਨੂੰ ਤਾਂ ਇੱਕ ਸਪੈਸ਼ਲ ਦੇ ਰਹੀ ਬਸ ਸਾਰੇ ਸੀ।
ਨਹੀਂ ਨਹੀਂ, ਕਣਕ ਮੌਕੇ ਸਪੈਸ਼ਲ ਦੇ ਦਿਆਂਗੇ।
ਉਹਨਾਂ ਦੀ ਵੈਸੇ ਮਸ਼ੀਨ ਹੈਗੀ ਸੀ ਮਾੜੀ, ਤੇ ਪਹਿਲਾਂ ਸਾਨੂੰ ਕਹਿੰਦੇ ਸੀ ਇਹ ਕਰਦੇ ਨੇ,
ਹਾਂਜੀ।
ਯਾਰ ਕੋ ਵੀਡੀਓ ਬਣਾ ਬਾਬਾ ਇਹਨਾਂ ਦੇ।
ਚਲੋ ਮੈਂ ਇੱਕ ਮਿੰਟ ਰੁਕ ਜਾ।
ਹਾਂ।
ਫਿਰ ਆਂਹਦਾ ਤੇਲ ਦਿਓ ਸ਼ਾਮ ਨੂੰ, ਅਸੀਂ ਚੱਲੇ ਹੋਰ ਕੀ ਲਾ ਦਿੱਤੀ।
ਹਾਂ। ਹਾਂ।
ਅਸੀਂ ਕਿ ਯਾਰ ਸਾਡੇ ਕੋਲ ਤੇਲ ਕਿਉਂ ਪਈ, ਪੈਟਰੋਲ ਪੰਪ ਹੈ।
ਹਾਂ।
ਫਿਰ ਮੁੰਡੇ ਦੇ ਕੋਲ ਰੋਣ ਲੱਗ, ਮੈਂ ਆਖਿਆ ਵੀ ਪਰਦੇਸੀ ਬੰਦੇ ਨੇ ਤੇਲ
ਮੱਕੀਆਂ ਜਾਣਾ ਟੂਏ ਜੜਾ ਦੇ।
ਹਾਂ।
ਦਿਓ ਨਾ।
ਹਾਂ।
ਫਿਰ ਮੈਂ ਉਹਨਾਂ ਨੂੰ ਪੰਜਾਹ ਲੀਟਰ ਘਰੋਂ ਤੇਲ ਪਵਾਇਆ ਵੀ ਰੋਂਦੇ ਨਾ ਜਾਣ।
ਠੀਕ ਹੈ ਜੀ।
ਉਹਨਾਂ ਨੇ ਖੈਰ ਮਾੜੀ ਕੀਤੀ ਸਾਡੇ ਨਾਲ, ਦੂਜੇ ਘਰ ਤੇ ਲਾ ਦਿੱਤੀ, ਪਰ ਫੇਰ ਹੀ ਅਸੀਂ ਤੇਲ ਦਿੱਤਾ।
ਠੀਕ ਹੈ ਜੀ। ਹਾਂ। ਇਹ ਉਹ ਜਿਹੜੀ ਉਦਣ ਰਾਤ ਨੂੰ ਗਈ?
ਹਾਂ, ਅਸੀਂ ਰਾਤ ਫੇਰ ਹੀ ਉਹਨੂੰ ਪਿੰਡ ਵਿੱਚ ਵੜਦੀ ਲਾਮੇ
ਹੂੰ ਹੂੰ।
ਜਾ ਦੀ ਖੜਕਾ।
ਤੇਲ ਅਸੀਂ ਪੰਜਾਹ ਲੀਟਰ ਪਵਾਇਆ।
ਇਹ ਜੀ ਜਿੰਨਾ ਝੋਨਾ ਡਿੱਗਾ ਹੈ ਨਾ ਆਪਣਾ, ਮਾੜੀ ਮਸ਼ੀਨਰੀ ਦੇ ਵੱਸ ਦੀ ਨਹੀਂ ਗੱਲ ਗੀ।
ਬਸ ਹੈ ਤਾਂ ਪੁੱਤਰ ਇੰਨੇ ਕੁ ਚਾਰ ਇਹ ਕਰ ਲਓ, ਫੇਰ ਤਾਂ ਬਸ ਭੱਜੀ ਜਾਊਗੀ।
ਕੋਈ ਨਾ ਕੋਈ ਨਾ, ਜਿਵੇਂ ਵੱਢ ਕੇ ਹੁਣ ਛੱਡਿਆਂਗੇ, ਹੁਣ ਜਾਂਦੇ ਨਹੀਂ ਗਏ। ਹਾਂ ਵੀ ਕਾਕੇ,
ਉਹ ਤਾਂ ਤੂਤੀ ਫੜੀ ਬੈਠਾ ਹੈ।
ਤੂੰ ਤੇ ਵੜ ਕੇ ਪੈ ਬੱਲੀ ਵੇਖੀ ਜਾਂਦਾ।
ਉਹ ਦੋ ਲੀਟਰ ਤੇ ਇੱਕ ਲੀਟਰ ਤੇ ਦੋ ਲੀਟਰ ਲੱਗਣਗੇ ਤੇਰੇ, ਇਹ ਧਿਆਨ ਰੱਖੀ।
ਡੁੱਲਣ ਨਹੀਂ ਦੇਣਾਗਾ।
ਇਹ ਮਿੰਟ ਨੂੰ ਉਠਾ ਖਾ ਲਓ ਮੈਨੂੰ। ਹਾਂਜੀ, ਜਮਨ ਦੀ ਗੱਲ ਕਰੋ।
ਬਾਈ ਹੁਣੀ ਕਹਿੰਦੇ ਆ ਵੀ ਭਾਵੇਂ ਸਾਡਾ ਕੰਮ ਕਰੋ, ਵੀਹ ਹਜ਼ਾਰ ਦਾ ਤੇਲ ਅਸੀਂ ਪੰਜਾਹ ਦਾ ਵੀ ਪਵਾ ਦਿੰਨੇ ਆ।
ਇਹ ਫਰਮ ਤੁਹਾਡੀ ਕਿਹੜੀ ਪੈਂਦੀ ਹੈ?
ਤੇਲ ਵਾਲੀ ਗੱਲ ਕੋਈ ਨਹੀਂ ਗੀ, ਖਰਚਾ ਖੁੱਲੇ ਦਿਲ ਦੇ ਬੰਦੇ ਨੇ।
ਇਹ ਡੀਜ਼ਲ ਪਾਇਆ ਸੀ ਨਾ, ਫਰਮ ਕਿਹੜੀ ਪੈਂਦੀ ਹੈ ਜੀ?
ਵੀ ਝੋਨਾ ਤੇ ਕਹਿੰਦੇ ਸੀ ਖਲੋਪ ਏ, ਪਰ ਝੋਨਾ ਪੂਰਾ ਡਿੱਗਾ ਹੋਇਆ ਹੈ। ਕਹਿ ਕੇ ਖਲੋਪ ਲਾਉਂਦੇ ਨੇ ਤੇ ਝੋਨਾ ਡਿੱਗਾ ਹੁੰਦਾ ਹੈ। ਮੁੰਡਾ ਬੜਾ ਹੱਸਦਾ ਖਲੋਪ ਦੇ ਨਾਂ ਤੇ, ਮੈਨੂੰ ਕਹਿੰਦੇ ਖਲੋਪ ਆ ਝੋਨਾ ਤੇ ਝੋਨਾ ਡਿੱਗਾ। ਚੱਲ ਪਰ ਛੱਡਦੇ ਨਹੀਂ ਆਪਾਂ, ਵੱਢ ਕੇ ਜਾਵਾਂਗੇ, ਭਾਵੇਂ ਡਿੱਗਾ ਭਾਵੇਂ ਖੜਾ। ਤੇਰਾਂ ਚੌਦਾਂ ਕਿੱਲੇ ਤਾਂ ਹੈਗਾ ਇਹਨਾਂ ਦਾ, ਵੱਢ ਕੇ ਜਾਵਾਂਗੇ ਹੁਣ।
ਇਹਦੇ ਤੇਲ ਕਿੰਨੇ ਦਾ ਪੈ ਜਾਂਦਾ?
ਇਹ ਚ ਪੈ ਹੀ ਜਾਂਦਾ ਜੀ ਤੀਹ ਹਜ਼ਾਰ ਦਾ।
ਵੀਹ ਹਜ਼ਾਰ ਦਾ ਪਵਾਈਏ, ਦਸ ਰਹਿ ਗਿਆ ਮਗਰ।
ਹੈਂ, ਕੋਈ ਨਾ ਕੋਈ ਨਾ।
ਜਾਂ ਤੀਹ ਹਜ਼ਾਰ ਕੋਈ
ਜਾਨ ਦੀ ਟੈਂਕੀ ਸ਼ੂਕ ਦੀ।
ਉਹ ਲੋੜ ਪੜੇ ਤੇ ਘਰੋਂ ਚੱਲਦੇ ਨੇ।
ਕੋਈ ਨਾ ਕੋਈ ਨਾ, ਦਸ ਕੁ ਹਜ਼ਾਰ ਦਾ ਜੇ ਪਿਆ।
ਰੱਖੇ ਕੇ ਨਹੀਂ ਸੂਬੇਦਾਰ ਬਾਤ ਹੋ ਗਈ ਸਾਰੀ।
ਨਹੀਂ ਤਾਂ ਵਿੱਚ ਦੇ ਦਿਆਂ ਤੁਹਾਨੂੰ। ਨਹੀਂ ਨਹੀਂ ਉਹ ਤਾਂ ਦੋ।
ਆਪਣਾ ਕੋਈ ਜ਼ਰੂਰੀ ਹੈ ਚੈੱਕ ਵਾਲਾ ਜਿਹੜਾ ਅਗਲਾ ਬਣ
ਮੇਰੀ ਬਾਤ ਸੁਣ ਲੈ।
ਹਾਂ,
ਜੀ।
ਇੰਦ ਇੰਦ ਸਹਿ ਮਾਂ
ਫਿਰ ਮੰਨੇ ਵੀ ਚੈੱਕ ਤੋਂ ਧਿਆਨ ਰੱਖਣਾ ਪੜੇਗਾ ਵੀ ਉਹ ਤੋਂ ਹੀ ਤਰੀਕ ਕੋਈ ਨਾ ਦੇ।
ਇੰਦਰ
ਹਾਂ ਜਾ
ਇੰਦਰ
ਇੰਦਰ ਸੈਣੀ ਲਈ ਕੋਈ ਨਾ ਆ ਮੈਂ ਲਾਲ।
मैंने डॉक्टर के फिर क्या फिर मैं नहीं मैंने फोन कराओ इन्हें बहुत ही मिला
ਹਾਂ, ਆਧਾ ਵਿਚਾਰਾ ਤਕਰੀਬਨ ਸ਼ੂਗਰ ਰਗੜਾ।
ਨਹੀਂ, ਮਗਰ ਦਾਣਾ ਛੱਡਦੀ ਹੈ ਮਸ਼ੀਨ।
वो नहीं मित्रा
ਨਹੀਂ ਨਹੀਂ, ਆਪਾਂ ਥੋੜੀ ਵੱਡੇ ਆਏ, ਉੱਤੋਂ ਝੜ ਜਾਂਦੇ ਨਾ ਜਿਹੜੇ, ਹੁਣ ਡਿੱਗੇ ਦਾ ਕਰਕੇ ਕਦੀ ਬੈਕ ਕਦੀ ਗਾਂਹ ਕਰਨੀ ਪੈਂਦੀ, ਉਹਦੇ ਕਰਕੇ ਉਹ ਝੜ ਝੁੜ ਜਾਂਦੇ ਮੂਹਰੋਂ।
वो नहीं मित्रा मैं डॉक्टर को बुला।
ਇਹ ਹੁੰਦਾ ਨਾਜ਼ੁਕ ਜਿਹਾ, ਇਹ ਪਰਾਲੀ ਚੀੜੀ ਹੁੰਦੀ ਆ।
ਇੱਕ ਸਾਈਡ ਇੱਕ ਸਾਈਡ ਤੋਂ ਇੱਕ ਸਾਈਡ।
ਇੱਕ ਇੱਕ ਸਾਈਡ ਤੋਂ ਹੀ ਚੁੱਕਦੇ ਆ, ਉਵੇਂ ਨਹੀਂ ਚੁੱਕਦੇ ਆਪਾਂ, ਇੱਕ ਸਾਈਡ ਤੋਂ ਹੀ ਚੁੱਕਦੇ ਆ, ਉਹ ਚੱਕਿਆ ਹੀ ਨਹੀਂ ਜਾਂਦਾ ਦੂਜੂ ਤਾਂ, ਇੱਕ ਸਾਈਡ ਤੋਂ ਹੀ ਚੁੱਕਦੇ।
ਅੱਜ ਧੁੱਪ ਨਿਕਲ ਗਈ ਤੁਹਾਡੇ ਵਾਸਤੇ।
ਮੇਰੇ ਅਰਜਨ ਦੀ ਮੇਰੇ ਅਰਜਨ ਦੀ ਤਾਂ ਬਣਾਈ ਨਹੀਂ ਵੀਡੀਓ ਯਾਰ,
ਧੁੱਪ ਨਿਕਲ ਗਈ ਅੱਜ।
ਚਲੋ।
ਅਰਜਨ ਦੀ ਬਣਾ ਲਈ ਆ, ਅਰਜਨ ਦੀ ਵੀਡੀਓ ਬਣਾ ਲੈਨੇ ਆ।
ਹੋਰ ਬਣਾ ਕੇ ਆ। ਭਰਾਵਾ ਭਰੀ ਜਾਵੇ ਟੈਂਕੀ ਦਾ, ਅਰਜਨ ਮਨਾ ਕਰਦੀ, ਪਰ ਅਰਜਨ ਦੀ ਆਪ ਦੀ ਫੁੱਲ ਲੱਗ ਗਈ ਲੱਕੜ ਲਾਈ ਸੀ।
ਆ ਬਾਈ ਅਰਜਨ ਵਾਲਾ ਖੇਤ ਦਾ ਮਾਲਕ ਵੀ ਇਹੋ ਹੀ ਆ।
ਉਤਲੇ ਦੀ ਬਣਾ ਕਟਾਰ ਦੇ ਉੱਤੇ ਚੜ ਕੇ ਉਹ ਵੇਖ ਤੂੰ ਬਾਂਦਰ ਤਰ੍ਹਾਂ
ਉਹ ਬਾਂਦਰ ਤਰ੍ਹਾਂ ਬੈਠਾ ਉੱਤੇ।
ਉੱਤੇ ਚੜ ਜਾ ਭਾਈ ਨੇ ਟਾਇਰ ਦੇ ਟੈਂਕੀ ਵਾਲੇ। ਭਰਾਵਾ ਪਿੱਛਾ ਲਾ ਬੱਲੀ ਓਏ, ਪਿੱਛਾ ਲਾ ਬੱਲੀ ਯਾਰ।
ਇੱਥੇ ਗੱਡੀਆਂ ਆ ਜਾਂਦੀਆਂ ਖੇਤ 'ਚ ਹੀ ਡੀਜ਼ਲ ਪਾਉਣ।
ਟੈਂਕੀ ਲਵੇ ਹੀ ਹੋ ਜਾਣੀ ਵੀਹ ਹਜ਼ਾਰ ਨਾਲ, ਲਾਗੇ ਹੀ ਪਹੁੰਚ ਜਾਣੀ ਹੈ ਨਾ।
ਸ਼ਾਮ ਲਾਲ ਦੇ
ਪੰਦਰਾਂ ਦਾ ਹੋਇਆ ਜੇ। ਹਾਂ, ਤੇ ਪਾ ਬਸ ਲਾਗੇ ਪਹੁੰਚ ਜਾਣੀ, ਪੰਜ ਸੱਤ ਪੰਜ ਛੇ ਦੀ ਕਮੀ ਰਹਿਣੀ ਬਸ। ਠੀਕ ਆ, ਆਪਣਾ ਸੌਰ ਜਾਣਾ।
ਲਾ ਲਾ
ਹੈਂ?
ਹੋਰ ਪਤਾ ਲਾ ਕਰ ਲਾ ਦੂਜੇ।
ਨਹੀਂ ਨਹੀਂ, ਕੋਈ ਚੱਕਰ ਨਹੀਂ ਗਾ, ਆਜੂ ਸੈੱਟ। ਫਿਰ ਫਿਰ ਕਿਹੜਾ ਆਪਾਂ ਕਿਤੇ ਘਰੋਂ ਪਾਲਾਂਗੇ।
ਇਹ ਘਰੇ ਦੋ ਡਰਮ ਭਰਾ ਲਏ ਆਪ।
ਹਾਂ ਹਾਂ, ਬਸ ਠੀਕ ਆ ਫਿਰ।
ਸ਼ਾਮ ਲਾਲ ਲੱਭੋ।
ਬਾਈ ਹੁਣੀ ਘਰੇ ਸੱਦ ਕੇ ਗੱਡੀ ਡੀਜ਼ਲ ਭਰਾ ਲੈਂਦੇ ਡਰਮ ਡਰਮ ਇੱਕੋ ਵਾਰੀ, ਜਿੰਨਾ ਕੁ ਲੋੜ ਆ, ਚਾਰ ਪੰਜ ਐ ਹੀ ਏਰੀਏ।
ਅਰੇ ਸਾਡੇ ਤਾਂ ਇਹੀ ਚਲਦੀ ਹੈ ਜੀ, ਜਿੱਥੇ ਮਰਜ਼ੀ ਫੋਨ ਕਰ ਦੋ, ਇਹਨਾਂ ਪੜ ਜਾਣਾ।
ਹਾਂ,
ਜੇ ਵੀਹ ਮਿੰਟਾਂ ਦਾ ਕਹਤਾ ਵੀਹ ਮਿੰਟਾਂ 'ਚ, ਤੇ ਘੰਟੇ ਦਾ ਕਹਤਾ ਘੰਟਾ ਹੀ, ਤੇ ਇੱਥੇ ਇੱਥੇ ਹੋ ਗਿਆ।
ਠੀਕ ਹੈ।
ਹੁਣ ਆਪਾਂ ਸਵੇਰੇ ਦੇ ਆ ਕੇ ਇੱਥੇ ਫੋਨ ਕੀਤਾ, ਕਹਿੰਦੇ ਅੱਧੇ ਘੰਟੇ ਪੌਣੇ ਘੰਟੇ ਗੱਡੀ ਆ ਗਈ।
ਹਾਂ,
ਸ਼ਾਮ ਲਾਲ
ਠੀਕ ਹੈ ਜੀ।
ਸ਼ਾਮ ਇਹ ਹੈ ਬਹੁਤ ਦੂਸਰਾ ਸ਼ਾਮ ਲਾਲ ਅਗੀ ਬਾਤ ਬਾਤ ਬਣਾ ਹੋ ਪਤਾ ਨਹੀਂ क्या।
ਇੱਕ ਨੰਬਰ ਤੇ ਸਾਰਾ ਦੁਕਾਨ।
ਕਹਿੰਦਾ ਹਰ ਨਹੀਂ ਛੋਟਾ ਹੈਗਾ, ਵੱਡਾ ਨਹੀਂ ਨਾ।
ਆ ਦੁਕਾਨ ਹੈ ਸਤਾਈਸ ਨੰਬਰ ਜੀ, ਗਿਆਨਚੰਦ ਮੰਗਤਰਾ ਤੋਂ ਹਰੀਓਮ ਤੋਂ ਗੁਜਰੀ ਕੇ ਬਾਅਦ ਦੁਕਾਨ तो बंद ही होगी भी सार ली आगली आगली सार लिखी है।
ਇਹ ਹਰਿਆਣਾ ਪੈ ਜਾਂਦਾ ਬਾਈ ਜੀ? ਹਰਿਆਣਾ ਪੈ ਜਾਂਦਾ ਇੱਥੇ? ਭਾ ਤੇ ਭਾਸ਼ਾ ਭਾਸ਼ਾ ਥੋੜੀ ਜਿਹੀ ਤੁਹਾਡੀ ਹੋਰ ਆ।
ਹਰਿਆਣਾ ਨਹੀਂ, ਪੰਜਾਬ ਹੀ ਹੈ ਜੀ। ਅਸੀਂ ਬਾਗੜੀ ਲੋਕ ਹੈ ਜੀ, ਠੀਕ ਹੈ।
ਅੱਛਾ ਅੱਛਾ, ਠੀਕ ਹੈ, ਤਾਂ ਹੀ ਭਾਸ਼ਾ ਹੋਰ ਹੋ ਜਾਂਦੀ।
ਹਾਂ, ਪਰ ਪੈਲਸੀ ਜ਼ਿਆਦਾ ਤੁਹਾਡੀ ਚ ਰਹਿਣਾ ਤੇ ਜੀ ਬੋਲੀ ਬੋਲਣੀ ਚਾਹੀਦੀ ਸਾਨੂੰ।
ਠੀਕ ਆ, ਠੀਕ ਠੀਕ।
ਅਸੀਂ ਜਾਟ ਬਾਗੜੀ
ਮੈਂ ਕਹਿਣ ਡਿਆ ਉਹ ਬਾਈ ਗੱਲ ਕਰਨ ਡਿਆ ਸੀ ਫੋਨ ਤੇ, ਭਾਸ਼ਾ ਥੋੜੀ ਜਿਹੀ ਬਦਲੀ ਗਈ ਸੀ।
ਨਹੀਂ, ਅਸੀਂ ਜਾਟ ਬਾਗੜੀ ਹੈ, ਪਿੰਡ ਵਿੱਚ ਜਾ ਕੇ ਰੌਣਕ ਵੇਖੀ ਜੀ।
ਅੱਛਾ, ਠੀਕ ਠੀਕ ਠੀਕ। ਲੈ ਮਿੱਤਰਾ, ਉਧਰੋਂ ਵੀ ਉੱਨੀ ਹਜ਼ਾਰ ਦਾ ਹੋ ਚੱਲਿਆ
ਇਹ ਪੂਰਾ ਇਹ ਪੂਰਾ
ਹੈਂ।
ਅਜੇ ਚੱਲਣ ਦੇ।
ਚੱਲਣ ਦੇ, ਚੱਲਣ ਦੇ।
ਹੋ ਗਿਆ, ਉੱਨੀ ਹੋ ਗਿਆ, ਉੱਨੀ ਦਾ ਗਿਆ, ਉੱਨੀ ਦਾ ਹੋ ਗਿਆ।
ਉੱਨੀ ਦਾ ਹੋ ਗਿਆ, ਠੀਕ ਆ, ਬੱਤ ਕੱਟ ਦੇ। ਉੱਨੀ ਦਾ ਹੋ ਗਿਆ, ਉੱਨੀ ਹਜ਼ਾਰ ਦਾ ਡੀਜ਼ਲ ਪੈ ਚੁੱਕਿਆ।
ਹੋਰ ਕਰਵਾ ਲਿਓ।
ਕੋਈ ਨਾ, ਕੋਈ ਨਾ।
ਵੇਖ ਲੈ ਹੁਣ।
ਇਹ ਲੈਂਦੀ ਹੈ ਨਿਵਾਣ ਦੇ ਕੋਲ ਹੀ।
ਨਹੀਂ ਨਹੀਂ, ਗੱਡੀ ਆਈ ਵਾਹਨ ਦੇ ਵਿੱਚ ਆਈ ਆ।
ਤੇ ਨਾਲੇ ਤੇਲ ਵੀ ਕਿੰਨਾ ਜਿੰਨਾ ਦਿਲ ਤੁਹਾਡਾ ਦਿਲ ਮੰਨੇ ਉਹਨਾਂ ਪਵਾਓ।
ਬਾਈ ਉਹਨਾਂ ਨੇ ਉੱਥੋਂ ਤੁਰਨ ਲੱਗ ਫੋਨ ਕੀਤਾ ਸੀ, ਤੁਰਨ ਲੱਗਿਆ ਵੀ ਗੱਡੀ ਵਾਹਨ ਚ ਆਜੂ, ਗੱਡੀ ਮਸ਼ੀਨ ਵਾਹਨ ਚ ਪਹੁੰਚਾ ਦਿਓ।
ਹਾਂ, ਤੇ ਫੇਰ ਤੇ ਆਪਾਂ ਜਵਾਨ ਤੇ ਉਤਰੇ, ਤੁਹਾਡੀ ਗੱਲ ਤੇ ਉਤਰੇ ਸਹੀ।
ਗੱਡੀ ਵਾਹਨ ਚ ਡੀਜ਼ਲ ਪਾ ਕੇ। ਹਾਂ ਹਾਂ ਹਾਂ, ਨਹੀਂ ਨਹੀਂ, ਉਤਰੇ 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 ਕੇ ਵਧੀਆ ਰਹਿ ਗਏ।
ਟੱਕਰ ਟੁੱਕਰ ਲਾ ਦੇ ਬਈ ਹੁਣ ਤੱਕ ਆਪਣੇ। ਹੁਣ ਟਾਪਾ ਰਕਾ ਗੱਡੀ ਦੇ ਵਿੱਚ, ਹੁਣ ਟਾਪਾ ਰਕਾ ਗੱਡੀ ਦੇ ਵਿੱਚ।
ਹੈਂ? ਹਾਂ,
ਹੁਣ ਤੁਸੀਂ ਤੁਹਾਡਾ ਕੰਮ ਕਰੋ।
ਆ ਵੱਢ ਪਰਾਲੀ ਥੱਲੇ ਉਤਰ ਕੇ।
ਆ ਮਾੜੀ ਜਿਹੀ ਨਾ ਆ ਆ ਬੈਰਿੰਗ ਤੇਰਾ ਗਰਮ ਹੋਇਆ ਕਿਹੜਾ ਪਰਾਲੀ ਨਾਲ ਵੱਜ ਕੇ।
ਹੋ ਜੂ, ਹੋ ਜੂ, ਠੰਡਾ ਹੋ ਜੂ ਹੁਣ। ਇਹ ਵੱਢ ਦੇ ਪਰਾਲੀ, ਮੈਂ ਦਾਣੇ ਕੱਢਦਾ।
ਆ ਵੇ। ਤਾਂ ਚੱਕ ਦੇ ਕਰ ਥੋੜਾ ਜਿਹਾ ਯਾਰ।
ਸਾਈਡ ਤੇ ਹੀ ਹੋ।
ਹੁਣ ਧੁੱਪ ਲੱਗ ਗਈ ਆ, ਹੁਣ ਸਹੀ ਵੱਢਿਆ ਜਾਊਗਾ, ਨਹੀਂ ਤਾਂ ਮਾਲ ਬਾਹਲਾ ਗਿੱਲਾ ਸੀ ਥੱਲੋਂ। ਮਸ਼ੀਨ ਇੱਕ ਵਾਰੀ ਚੋਕ ਹੋ ਗਈ ਸੀ, ਮਹਾਂ ਕੱਢ ਕੇ ਚੋਕ ਚਲਾਈ, ਉਹਨੇ ਨੇ ਧੁੱਪ ਧੁੱਪ ਨਿਕਲ ਗਈ। ਹੈ ਇੱਥੇ ਬਾਹਲੀ ਗਿਆਰਾਂ ਇੱਕੀ ਅਠਾਰਾਂ ਸੰਤਾਲੀ ਆ ਬਸ। ਇਹ ਆ ਆਪਣੀ ਵਿਸ਼ਾਲ ਲੇਲੈਂਡ। ਉਸ ਦਿਨ ਇਹਨਾਂ ਨੇ ਮਸ਼ੀਨ ਲਾਈ ਹੀਰਾ ਲਿਆ ਕੇ ਤੇ।